ਬੀ ਐਸ ਐਕਟ ਦੇ ਤਹਿਤ ਜਿਹੜੇ ਮਾਲ ਮੁਕੱਦਮਾ ਡਿਸਟਰੋਏ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਅੱਜ ਅਸੀਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸੀਪੀ ਸਾਹਿਬ ਜਲੰਧਰ ਦੇ ਦਿਸ਼ਾ ਨਿਰਦੇਸ਼ ਤੇ ਹੁਕਮਾਂ ਮੁਤਾਬਕ ਜੋ ਤਿੰਨ ਮੈਂਬਰੀ ਇੱਕ ਟੀਮ ਡਰੱਗ ਡਿਸਪੋਜ਼ਲ ਕਰਨ ਵਾਸਤੇ ਨਿਯੁਕਤ ਕੀਤੀ ਹੋਈ ਹੈ, ਜਿਸ ਦੇ ਤਿੰਨ ਮੈਂਬਰ ਨੇ, ਜਿਸ ਦੇ ਵਿੱਚ A D C P investigation, A C P N D P S act ਤੇ ਏਸੀਪੀ ਡਿਟੈਕਟਿਵ, ਜੋ ਅਸੀਂ ਤਿੰਨੋਂ ਹੀ ਇੱਕ ਕਮੇਟੀ ਦੇ ਮੈਂਬਰ ਅੱਜ ਅਸੀਂ ਕਿਊਟਮ ਪੇਪਰ ਮਿਲ ਸੈਲਾ ਖੁਰਦ, ਜ਼ਿਲ੍ਹਾ ਹੁਸ਼ਿਆਰਪੁਰ ਪੈਂਦੀ ਹੈ, ਉੱਥੇ ਸਮੇਤ ਵੱਖ-ਵੱਖ ਥਾਣਿਆਂ ਦੇ ਜਿਨ੍ਹਾਂ ਦੇ ਕੇਸਿਸ ਸੀਗੇ, ਉਹਨਾਂ ਦੇ ਮੁਨਸ਼ੀ ਸਟਾਫ ਨਾਲ ਅਸੀਂ ਉੱਥੇ ਪੇਪਰ ਮਿਲ ਗਏ ਹਾਂ ਤੇ ਉਹਨਾਂ ਦਾ ਜੋ ਮੈਨੇਜਰ ਵਗੈਰਾ ਨੇ ਜਾਂ ਉਹਨਾਂ ਦੇ ਸਟਾਫ ਸਾਰਿਆਂ ਦੇ ਸਾਹਮਣੇ ਅਸੀਂ ਉੱਥੇ ਉਹਨਾਂ ਦੀ ਜਿਹੜੀ ਫੈਕਟਰੀ ਦੇ ਵਿੱਚ ਜਿਹੜਾ ਅਸੀਂ ਇਕੱਤੀ ਮੁਕੱਦਮੇ, ਇਕੱਤੀ ਕੇਸਿਸ ਦੇ ਜਿਹੜੇ ਐਨਡੀਪੀ ਦੇ ਜਿਹੜੇ ਸੀ ਕੇਸ ਸੀ, ਮਟੀਰੀਅਲ ਮਾਲ ਮੁਕੱਦਮਾ ਸੀਗਾ, ਉਹ ਅਸੀਂ ਜੋ ਜਿਸ ਦੇ ਅਸੀਂ ਆਰਡਰ ਕੋਰਟ ਤੋਂ, ਡਿਸਪੋਜ਼ਲ ਦੇ ਕੋਰਟ ਤੋਂ ਆਰਡਰ ਲਏ ਹਾਸਲ ਕੀਤੇ ਹੋਏ ਸੀ ਵੱਖ-ਵੱਖ ਥਾਣੇ ਵਾਲਿਆਂ ਨੇ, ਜੋ ਸਾਰੇ ਥਾਣਿਆਂ ਦੇ ਜੋ ਚੈੱਕ ਆਊਟ ਕਰਕੇ ਸਾਰੇ ਥਾਣਿਆਂ ਦੇ ਮਾਲ ਨੂੰ ਨਾਲ ਲੈ ਕੇ, ਡਿਸਪੋਜ਼ਲ ਦੇ ਆਰਡਰ ਨਾਲ ਲੈ ਕੇ ਉੱਥੇ ਪੇਪਰ ਮਿਲ ਜਾ ਕੇ ਅਸੀਂ ਇਹਨੂੰ ਪ੍ਰੋਪਰ ਵੇ ਨਾਲ ਅਸੀਂ ਇਹਨੂੰ ਡਿਸਟਰੋਏ ਕੀਤਾ ਹੈ। ਜੋ ਟੋਟਲ ਇਕੱਤੀ ਮੁਕੱਦਮੇ ਤੇ ਚੁਰੰਜਾ ਕਿਲੋ ਨੌਂ ਸੌ ਬਾਹਠ ਗ੍ਰਾਮ ਹੀਰੋਇਨ ਹੈ, ਪੋਪੀ ਹਸਕ ਪੰਜ ਕੇਜੀ ਹੈ ਔਰ ਇੱਕ ਸੌ ਅੱਸੀ ਟੇਬਲੇਟ ਨੇ, ਜੋ ਅਸੀਂ ਇਹ ਸਾਰੇ ਜਿਹੜਾ ਉੱਥੇ ਅੱਜ ਡਿਸਪੋਜ਼ਲ ਕਰਕੇ ਇਹਦੀ ਪ੍ਰੋਪਰ ਇਹਦੀ ਜਿਹੜੀ ਮੂਵੀ ਬਣਾਈ ਗਈ ਹੈ, ਮੂਵੀ ਬਣੀ ਹੈ ਐਂਡ ਫੋਟੋਗ੍ਰਾਫੀ ਹੋਈ ਹੈ। ਸਾਰਾ ਮਾਲ ਡਿਸਟਰੋਏ ਕਰਨ ਤੋਂ ਬਾਅਦ ਸਾਰੀ ਟੀਮ ਅਸੀਂ ਵਾਪਸ ਆ ਗਏ।